ਇੱਥੇ ਦੇਖ ਲਓ, ਇੰਨੇ ਜ਼ਹਿਰੀਲੇ ਬੂਟੇ ਨੇ ਤੇ ਪਹਿਲੇ ਹੀ ਲੜ ਗਏ, ਇੱਕ ਕੰਡਾ ਜਿਹਾ ਵੱਜਿਆ, ਸਾਰੀ ਲੱਤ ਤੇ ਐਲਰਜੀ ਹੋ ਗਈ। ਹੁਣ ਖਾਰਿਸ਼ ਹੋ ਰਹੀ ਹੈ।
ਚੀਜ਼ ਪੈ ਰਹੀ ਬੜੀ ਜ਼ਿਆਦਾ ਆ ਦੇਖ।
ਆਹ ਰੈੱਡ ਤਾਂ ਇਹਦੇ ਕਰਕੇ ਹੋਇਆ, ਤੂੰ ਕੜਾ ਮਲਦਾ ਪਿਆ।
ਕੜਾ ਤਾਂ ਉੱਤੇ ਹਲੇ ਮਲਿਆ ਨਹੀਂ।
ਤੇ ਜਦ ਕਹਿੰਦੇ ਪਜਾਮਾ ਪਾ ਲੈ। ਲੱਕੀ, ਸਮਝਾ ਇਹਨੂੰ ਥੋੜਾ ਜਿਹਾ। ਆਹ ਉਹ ਸਾਹਮਣੇ ਜਿਹੜਾ ਆਪਾਂ ਨੂੰ ਨਜ਼ਰ ਆ ਰਿਹਾ ਜੀ, ਆਹ ਵਾਲਾ, ਇਹ ਸਾਰੀ ਕਾਰ ਪਾਰਕਿੰਗ ਬਣੀ ਹੋਈ ਹੈ ਇੱਥੇ। ਤੇ ਉੱਪਰ ਵੀ ਕਾਰ ਪਾਰਕਿੰਗ ਹੈਗੀਆਂ ਨੇ ਤੇ ਇੱਥੇ ਵੀ ਜਿਹੜੀ ਕਾਰ ਪਾਰਕਿੰਗ ਕਾਫੀ ਬਣੀਆਂ ਹੋਈਆਂ ਨੇ। ਤੇ ਉਹ ਪਾਰਕਿੰਗ ਦੇ ਬੈਕ ਸਾਈਡ ਤੇ ਆਹ ਵਾਲੀ ਜਗ੍ਹਾ ਤੇ ਇਹ ਗੁਰਦੁਆਰਾ ਸਾਹਿਬ ਹੈ ਜੀ, ਦਰਬਾਰ ਸਾਹਿਬ ਬਣਿਆ ਹੋਇਆ। ਆਪਾਂ ਹੁਣ ਜਾਂਦੇ ਹਾਂ, ਉੱਥੇ ਜਾ ਕੇ ਮੱਥਾ ਟੇਕਦੇ ਹਾਂ। ਹਾਂਜੀ, ਤੇ ਬਸ ਹੁਣ ਆਪਾਂ ਦਰਬਾਰ ਸਾਹਿਬ ਵਾਲੇ ਪਾਸੇ ਸਾਈਡ ਜਾ ਰਹੇ ਹਾਂ, ਉੱਥੇ ਜਾ ਕੇ ਮਹਾਰਾਜ ਦੇ ਦਰਸ਼ਨ ਕਰੀਏ। ਇੱਧਰ ਦੇਖੋ ਪਾਣੀ ਦਾ ਫਲੋ ਕਿੰਨਾ ਇੱਧਰ।